ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਵੇਂ ਕੱਲ੍ਹ ਦੀ ਕਲਾਸ 'ਚ ਦੱਸਿਆ ਸੀਗਾ ਵੀ ਕੁੜਤੇ ਪਜਾਮੇ ਦੀ ਕਟਿੰਗ ਕਰਾਂਗੇ। ਇਹ ਜਿਹੜੀ ਕੁੜਤੇ ਪਜਾਮੇ ਦੀ ਕਟਿੰਗ ਆਪਾਂ ਕਰ ਰਹੇ ਹਾਂ, ਇਹ 1.5 ਸਾਲ ਦਾ ਬੱਚਾ ਜੀ, ਲਗਭਗ 1.5 ਸਾਲ ਦੇ ਥੋੜ੍ਹਾ ਜਿਹਾ ਘੱਟ ਹੋਵੇ ਵੱਧ ਹੋਵੇ, ਐਡੀ ਕੁ ਵੀ ਏਜ ਦੇ ਬੱਚੇ ਦੀ ਆਪਾਂ kurta pyjama cutting ਕਰ ਰਹੇ ਹਾਂ। ਜਿਵੇਂ ਮੈਂ ਲੰਬਾਈਆਂ ਦੱਸੀਆਂ ਨੇ, ਚੌੜਾਈਆਂ ਦੱਸੀਆਂ ਨੇ, ਜੇਕਰ ਬੱਚਾ ਵੱਡਾ ਗਾ ਉਸ ਹਿਸਾਬ ਨਾਲ ਤੁਸੀਂ ਲੰਬਾਈਆਂ ਚੌੜਾਈਆਂ ਵਧਾ ਸਕਦੇ ਹੋ। ਇਸ ਬੱਚੇ ਦੀ ਲੰਬਾਈ ਹੈ ਜੀ, ਜਿਹੜਾ ਕੁੜਤਾ ਆਪਾਂ ਨੇ ਕੱਟਣਾ 17 ਇੰਚ ਲੰਬਾ ਕੱਟਣਾ ਗੋਡਿਆਂ ਤੱਕ ਦਾ, ਅਤੇ ਘੇਰਾ ਕੱਟਣਾ ਆਪਾਂ ਨੇ 10.5 ਤਿਆਰ, ਬਾਂਹ 9 ਤਿਆਰ ਚਾਹੀਦੀ ਹੈ ਅਤੇ ਪਜਾਮਾ 14 ਤਿਆਰ ਚਾਹੀਦਾ ਗਾ। ਇਹ ਜੇਕਰ ਬੱਚਾ ਵੀ ਜਿਵੇਂ ਭਾਰੀ ਹੈਗਾ ਜਾਂ ਤੁਸੀਂ ਵੀ ਵੱਡੇ ਬੱਚੇ ਦਾ ਵੀ 2.5-3 ਸਾਲ ਦੇ ਦਾ ਬਣਾ ਰਹੇ ਹੋ, ਤਾਂ ਤੁਸੀਂ ਲੰਬਾਈ ਅਤੇ ਚੌੜਾਈ ਦੋਨੋਂ ਵਧਾ ਲਿਓ। ਵੀ ਉਹ ਇੰਨਾ ਕੁ ਤਾਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ ਵੀ ਆਪਾਂ ਵੱਡੇ ਬੱਚੇ ਦਾ ਵੀ ਸੇਮ ਸਾਈਜ਼ ਨਹੀਂ ਬਣਦਾ। ਇਹ ਕੱਪੜਾ ਲਿਆ ਜੀ ਆਪਾਂ ਨੇ ਕਾਟਨ ਦਾ, 2 ਮੀਟਰ ਕੱਪੜੇ ਨਾਲ ਤੁਹਾਡਾ ਆਰਾਮ ਨਾਲ ਇਹਦੇ ਵਿੱਚੋਂ ਕੁੜਤਾ ਪਜਾਮਾ ਬਣ ਜੂਗਾ। ਇਹ ਕੱਪੜੇ ਦੀ ਸਾਈਡ ਤੋਂ ਕੰਨੀ ਫਟੀ ਹੋਈ ਸੀ ਜੀ, ਕੰਨੀ ਤਾਰੀ ਹੋਈ ਹੈ, ਵੇਸਟ ਕੱਪੜਾ ਸੀਗਾ ਇਹ। ਇਹਦਾ ਤਾਂ ਕਰਕੇ ਜਿਹੜਾ ਫੇਰ ਹੈ ਉਹ ਘੱਟ ਹੈਗਾ, ਪਰ ਛੋਟੇ ਬੱਚੇ ਦਾ ਕੁੜਤਾ ਪਜਾਮਾ ਜਿਹੜਾ ਇਹਦੇ ਵਿੱਚੋਂ ਆਰਾਮ ਨਾਲ ਨਿਕਲ ਆਊਗਾ ਜੀ। ਇਹ ਦੇਖੋ, ਇਹਦੀ ਜਿਹੜੀ ਚੌੜਾਈ ਹੈ ਕੱਪੜੇ ਦੀ 15 ਇੰਚ ਡਬਲ ਫੋਲਡ ਕਰਕੇ ਹੈ, 30 ਇੰਚ ਮਤਲਬ ਕਿ ਘੇਰਾ ਊਂ 38 ਹੁੰਦਾ ਆਪਣਾ, 8 ਇੰਚ ਕੱਪੜਾ ਇਹਦੇ ਵਿੱਚੋਂ ਖਰਾਬ ਹੋ ਰਿਹਾ ਸੀਗਾ, ਉਹ ਉਤਾਰਿਆ ਹੋਇਆ ਗਾ। ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਕੁੜਤੇ ਦੀ ਲੰਬਾਈ ਉਤਾਰਨੀ ਹੈ ਜੀ, ਜਿੰਨਾ ਕੁੜਤਾ ਲੈਣਾ। 17 ਇੰਚ ਤਿਆਰ ਸੀਗਾ, ਆਪਾਂ ਇਹਦੇ ਵਿੱਚ 3 ਇੰਚ ਵੱਧ ਕੱਪੜਾ ਲੈ ਰਹੇ ਹਾਂ ਜੀ, ਵੀ ਕਿਉਂਕਿ ਆਪਣੇ ਲੇਡੀ ਦੇ ਵਿੱਚ ਵੀ ਫੋਲਡ ਹੋਊਗਾ, ਉੱਪਰ ਥੋੜ੍ਹਾ ਬਹੁਤਾ ਕਾਣ ਕੂਣ ਵੀ ਵੱਧ ਘੱਟ ਕੱਪੜਾ ਹੁੰਦਾ, ਆਪਾਂ ਉਹਦੀ ਛਾਂਟੀ ਪਾ ਦਿੰਦੇ ਹਾਂ। ਇਸ ਲਈ ਮੈਂ 20 ਇੰਚ ਕੱਪੜਾ ਲਿਆ ਗਾ। 20 ਇੰਚ ਕੱਪੜੇ ਨੂੰ ਆਪਾਂ ਕਟਿੰਗ ਕਰ ਲਿਆ। ਜੇਕਰ ਤੁਹਾਨੂੰ ਵੀ ਐਵੇਂ ਜਿਵੇਂ ਮੈਂ ਫੋਰ ਫੋਲਡ ਕਰਕੇ ਕਟਿੰਗ ਕੀਤਾ ਨਹੀਂ ਆਉਂਦਾ, ਤਾਂ ਤੁਸੀਂ 20-20 ਇੰਚ ਦੇ ਨਾਪ ਕੇ 3-4 ਜਗ੍ਹਾ ਨਿਸ਼ਾਨ ਲਾ ਲਿਓ। ਇਸ ਤੋਂ ਬਾਅਦ ਤੁਸੀਂ ਸਿੱਧੀ ਕਟਿੰਗ ਕਰ ਦਿਓ, ਇਹ 'ਚ ਕੋਈ ਘਾਟ ਨਹੀਂ ਆਪਾਂ ਨੇ ਦੇਖੋ ਪਾਈ। ਪ੍ਰੈਸ ਕਰ ਲਈ ਜੀ ਆਪਾਂ ਨੇ ਇਸ 'ਤੇ, ਪ੍ਰੈਸ ਵੀ ਜ਼ਰੂਰੀ ਹੈਗੀ, ਕਿਉਂਕਿ ਆਪਾਂ ਜੇ ਸਫਾਈ ਨਾਲ ਕੰਮ ਕਰਨਾ ਨਾ ਤਾਂ ਥੋੜ੍ਹਾ ਜਿਹਾ ਟਾਈਮ ਵੀ ਲੱਗੂਗਾ ਅਤੇ ਪ੍ਰੈਸ ਵੀ ਜ਼ਰੂਰੀ ਹੈਗੀ। ਅਤੇ ਇਹਦੇ ਆਪਾਂ ਦੋ ਪੀਸ ਕਰ ਲਏ ਜੀ ਹੁਣ ਦੋ, ਇੱਕ ਫਰੰਟ ਵਾਲਾ ਕੇ ਪੱਲਾ ਹੋ ਗਿਆ, ਇੱਕ ਬੈਕ ਪੱਲਾ ਹੋ ਗਿਆ। ਹੁਣ ਆਪਾਂ ਜਿਸ ਤਰ੍ਹਾਂ ਲੇਡੀਜ਼ ਕੁੜਤੀ ਕੱਟਦੇ ਹਾਂ ਤਾਂ ਸੈਂਟਰ ਕਰੀਜ਼ ਬਣਾ ਲਈ। ਇਹ ਕਰੀਜ਼ ਵੀ ਬਣਾਉਣੀ ਜ਼ਰੂਰੀ ਹੈ, ਇਹ ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਨੂੰ ਇਹਦਾ ਕੀ ਫਾਇਦਾ ਗਾ। ਆਪਾਂ ਨੇ ਦੋਵੇਂ ਪੱਲਿਆਂ 'ਤੇ ਸੇਮ ਕਰੀਜ਼ਾਂ ਬਣਾ ਲੈਣੀਆਂ ਨੇ ਜੀ, ਪ੍ਰੈਸ ਕਰ ਲੈਣੀ ਆ ਚੰਗੀ ਤਰ੍ਹਾਂ। ਕੋਈ ਵਲ ਵਗੈਰਾ ਜਾਂ ਆਪਾਂ ਨੂੰ ਜੇ ਕਿਤੋਂ ਐਂ ਲੱਗਦਾ ਵੀ ਇੱਧਰ ਟੇਢਾ ਕੱਪੜਾ ਲੱਗਦਾ, ਉਹ ਸਹੀ ਕਰ ਲਿਓ ਤੁਸੀਂ ਪਹਿਲਾਂ, ਵੀ ਜਲਦਬਾਜ਼ੀ ਕੋਈ ਨਹੀਂ ਕਰਨੀ ਕਾਟਾਂ ਪਾਉਣ 'ਚ। ਅਤੇ ਦੋਨੋਂ ਪੱਲਿਆਂ 'ਤੇ ਪ੍ਰੈਸ ਕਰਨੀ ਹੈਗੀ।
ਇਹ ਦੇਖੋ ਜੀ, ਕੱਪੜਾ ਤੁਸੀਂ ਹਮੇਸ਼ਾ ਵਧੀਆ ਵੀ ਕਾਟਨ ਮਹਿੰਗਾ, ਇਹ ਨਹੀਂ ਮੈਂ ਕਹਿ ਰਹੀ ਵੀ ਤੁਸੀਂ ਮਹਿੰਗਾ ਕੱਪੜਾ ਲਓ, ਪਰ ਕਾਟਨ ਆਪਾਂ ਨੂੰ ਹਲਕੇ 'ਚ ਵੀ ਘੱਟ ਰੇਟ ਵਾਲਾ ਕੱਪੜਾ ਮਿਲ ਜਾਂਦਾ ਗਾ। ਵੀ ਜਦੋਂ ਵੀ ਤੁਸੀਂ ਸਿੱਖਣਾ ਗਾ ਤਾਂ ਕੱਪੜਾ ਥੋੜ੍ਹਾ ਜਿਹਾ ਵਧੀਆ ਲਓ। ਜੇ ਤੁਸੀਂ ਰੇਸ਼ਮੀ ਕੱਪੜਾ ਲਓਗੇ ਨਾ ਤਾਂ ਤੁਹਾਨੂੰ ਕਟਿੰਗ ਕਰਨੀ ਸਹੀ ਤਰੀਕੇ ਨਾਲ ਆਊਗੀ। ਇੱਕ ਵਾਰੀ ਤੁਹਾਨੂੰ ਸਾਰਾ ਸਹੀ ਜਾਂਚ ਆ ਗਈ, ਫਿਰ ਤੁਸੀਂ ਰੇਸ਼ਮੀ ਵੀ ਕਾਟਨ ਵੀ ਮਿੰਟਾਂ ਦੇ ਵਿੱਚ ਕਟਿੰਗ ਕਰ ਲਿਆ ਕਰੋਗੇ, ਫਿਰ ਨਹੀਂ ਕੋਈ ਚੱਕਰ ਪੈਂਦਾ। ਪਰ ਪਹਿਲਾਂ ਆਪਾਂ ਨੂੰ ਜਦੋਂ ਆਪਾਂ ਕੰਮ ਸਿੱਖਦੇ ਹਾਂ ਨਾ, ਇਸ ਚੀਜ਼ ਦਾ ਜ਼ਰੂਰ ਧਿਆਨ ਦੇਣਾ ਚਾਹੀਦਾ ਗਾ। ਦੇਖੋ, ਦੋਵੇਂ ਪੱਲਿਆਂ ਦੀਆਂ ਆਪਾਂ ਕਰੀਜਾਂ ਬਣਾ ਲਈਆਂ। ਇਹ ਜਿਹੜੀ ਜੁਆਇੰਟ ਸਾਈਡ ਹੈ, ਇੱਕ ਸਾਈਡ ਓਪਨ ਸਾਈਡ ਹੈ। ਇਸੇ ਤਰੀਕੇ ਨਾਲ ਜੁਆਇੰਟ ਸਾਈਡ ਦੋਨਾਂ ਦੀ ਇੱਕ ਸਾਈਡ ਹੋਣੀ ਚਾਹੀਦੀ ਹੈ, ਜਿਹੜੀ ਓਪਨ ਸਾਈਡ ਹੈ ਉਹ ਇੱਕ ਸਾਈਡ ਹੋਣੀ ਚਾਹੀਦੀ ਹੈ। ਅਤੇ ਜਿਹੜੀ ਜੁਆਇੰਟ ਸਾਈਡ ਵਾਲੀ ਸਾਈਡ ਹੈਗੀ, ਕਰੀਜਾਂ ਨੇ, ਇਹ ਆਪਾਂ ਬਿਲਕੁਲ ਮਿਲਾ ਲੈਣੀਆਂ ਨੇ, ਕਿਸੇ ਵੀ ਘੱਟ ਵੱਧ ਉੱਚੀ ਨੀਵੀਂ ਕਰੀਜ ਨਾ ਰਹਿ ਜੇ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲੈਣਾ ਕੱਪੜੇ ਨੂੰ, ਅਤੇ ਜਿਹੜਾ ਕੱਪੜਾ ਆਪਣਾ ਉੱਪਰ ਵੱਧ ਘੱਟ ਹੈ ਉਹਨੂੰ ਆਪਾਂ ਚੰਗੀ ਤਰ੍ਹਾਂ ਛਾਂਟੀ ਪਾ ਲਾਂਗੇ। ਤੁਸੀਂ ਉਹਨੂੰ ਇਕਸਾਰ ਕਰ ਲਿਓ। ਫਿਰ ਆਪਾਂ ਨੇ ਸਿਰਫ ਇੱਕ ਪੱਲੇ ਦੀ ਫਰੰਟ ਦੀ ਅੱਧਾ ਇੰਚ ਦੀ ਸ਼ੇਪ ਦੇਣੀ ਹੈ ਜੀ, ਅੱਧਾ ਇੰਚ ਡਾਊਨ ਕਰ ਲੈਣਾ, ਵੀ ਛੋਟਾ ਕਰ ਲੈਣਾ ਪਿਛਲੇ ਨਾਲੋਂ। ਇੱਕ ਪੱਲਾ ਆਪਾਂ ਨੇ ਉੱਡੇ ਹੀ ਰੱਖਣਾ ਜਿੱਡਾ ਆਪਾਂ ਰੱਖਿਆ ਸੀ, ਇੱਕ ਨੂੰ ਆਪਾਂ ਨੇ ਅੱਧਾ ਇੰਚ ਡਾਊਨ ਕਰ ਲੈਣਾ। ਉਹ ਡਾਊਨ ਕਰਨ ਤੋਂ ਬਾਅਦ ਆਪਾਂ ਨੇ ਲਾਉਣਾ ਜੀ ਤੀਰੇ ਦਾ ਨਿਸ਼ਾਨ। ਦੇਖੋ, ਬੱਚੇ ਦਾ ਜਿਹੜਾ ਘੇਰਾ ਗਾ ਉਹ 10.5 ਇੰਚ ਰੱਖਿਆ ਮੈਂ, ਅਤੇ ਜਿਹੜਾ ਤੀਰਾ ਗਾ ਉਹ ਲਗਭਗ 9.75 ਹੋਣਾ ਚਾਹੀਦਾ ਗਾ। ਵੀ ਜੇਕਰ ਆਪਾਂ ਤੀਰਾ ਵੀ 10 ਰੱਖਾਂਗੇ ਤਾਂ ਫਿਰ ਆਪਣੀ ਮੋਢੇ ਦੀ ਸ਼ੇਪ ਨਹੀਂ ਆਉਣੀ। ਜੇ ਆਪਾਂ ਤੀਰਾ ਊਈਂ 9 ਇੰਚ ਰੱਖ ਲਿਆ, ਉਹ ਵੀ ਛੋਟੇ ਬੱਚੇ ਦੇ ਮੋਢੇ ਤੋਂ ਟੈਟ ਨਾ ਰਹਿ ਜੇ, ਕਿਉਂਕਿ ਬੱਚਿਆਂ ਦੇ ਜਿਹੜੇ ਕੱਪੜੇ ਨੇ ਉਹ ਖੁੱਲ੍ਹੇ ਡੁੱਲੇ ਹੀ ਵਧੀਆ ਲੱਗਦੇ ਨੇ, ਜਿਹੜੇ ਕਿ ਉਹਨਾਂ ਨੂੰ ਪਾਉਣ 'ਚ ਆਰਾਮਦਾਇਕ ਰਹਿਣ। ਇਸ ਲਈ ਆਪਾਂ ਜਿਹੜਾ ਤੀਰਾ ਗਾ ਵੀ ਉਹ ਉਸ ਹਿਸਾਬ ਨਾਲ ਰੱਖਣਾ ਗਾ, ਜਿਵੇਂ ਮਤਲਬ 10.5 ਘੇਰੇ ਵਾਲੇ ਬੱਚੇ ਦਾ ਤੀਰਾ ਤੁਸੀਂ 9 ਰੱਖ ਸਕਦੇ ਹੋ। ਜੇ ਤਾਂ ਪਤਲਾ, ਬਿਲਕੁਲ ਪਤਲਾ ਬੱਚਾ ਤਾਂ 9 ਰੱਖ ਸਕਦੇ ਹੋ, ਜੇ ਥੋੜ੍ਹਾ ਜਿਹਾ ਐ ਮੀਡੀਅਮ ਜਿਹਾ ਗਾ ਤਾਂ 9.5 ਰੱਖ ਸਕਦੇ ਹੋ, ਅਤੇ ਇਸ ਤੋਂ ਬਾਅਦ 9.75 ਤੱਕ ਕਰ ਸਕਦੇ ਹੋ, ਪਰ 10.5 ਇਹਦਾ ਘੇਰਾ, 9.75 ਤੋਂ ਇਹਦਾ ਤੀਰਾ ਵਧਾਇਓ ਨਾ ਤੁਸੀਂ। ਅਤੇ ਇੱਥੋਂ ਆਪਾਂ ਬਸ ਜ਼ਿਆਦਾ ਸ਼ੇਪ ਨਹੀਂ ਦੇਣੀ ਮੋਢੇ ਦੀ। ਮੋਢੇ ਦੀ ਜਿਹੜੀ ਸ਼ੇਪ ਦੇਣੀ ਆ ਆਪਾਂ ਨੇ ਸਿਰਫ ਅੱਧੇ ਕੁ ਇੰਚ ਦੀ ਦੇਣੀ ਹੈਗੀ ਬੈਕ ਦੀ, ਅਤੇ ਪੌਣੇ ਅੱਧੇ ਤੋਂ ਥੋੜ੍ਹਾ ਜਿਹਾ ਵੱਧ ਫਰੰਟ ਦੀ ਦੇ ਦਿਓ। ਤੁਹਾਨੂੰ ਮੈਂ ਸ਼ੇਪ ਉਹ ਤੁਹਾਡੇ ਆਪਦੇ ਹੱਥ ਨੂੰ ਹੀ ਪਤਾ ਲੱਗੂਗਾ ਵੀ ਹਾਂ ਇਹ ਇੱਥੋਂ ਇਹ ਸ਼ੇਪ ਸਹੀ ਹੈ ਵੀ ਇੰਨੀ ਕੁ ਦੇ ਦਈਏ, ਕਿਉਂਕਿ ਬੱਚਿਆਂ ਦੇ ਜਿਹੜੀਆਂ ਜ਼ਿਆਦਾ ਕਾਟਾਂ ਨਹੀਂ ਪੈਂਦੀਆਂ ਛੋਟੇ ਬੱਚੇ ਦੇ। ਇਹ ਜਿਹੜਾ ਕੁੜਤਾ ਪਜਾਮਾ ਮੈਂ ਭਾਵੇਂ ਨਾ ਵੀ ਤੁਹਾਨੂੰ ਸਿਖਾਉਂਦੀ, ਪਰ ਮੈਨੂੰ ਇਹ ਹੈ ਵੀ ਚੰਗੀ ਤਰ੍ਹਾਂ ਤੁਹਾਨੂੰ ਹਰ ਇੱਕ ਚੀਜ਼ ਦੀ ਜਾਂਚ ਆ ਜੇ। ਵੀ ਜੇਕਰ ਮੈਂ ਕੋਈ ਕੰਮ ਸਿੱਖ ਰਹੀ ਹਾਂ ਤਾਂ ਮੈਨੂੰ ਇਹ ਹੈਗਾ ਵੀ ਪਹਿਲਾਂ ਜੇ ਮੰਨ ਲਓ ਸੂਟ ਮੈਂ ਤੁਹਾਡਾ ਤੁਹਾਨੂੰ ਕਹਿ ਤਾ ਵੀ ਅੱਜ ਸੂਟ ਕੱਟ ਲਓ, ਤੁਸੀਂ ਮੇਰੇ ਕਹੇ ਤੋਂ ਸੂਟ ਕੱਟ ਲਿਆ, ਤੁਹਾਨੂੰ ਕੋਈ ਚੀਜ਼ ਦੀ ਨਹੀਂ ਸਮਝ ਆਈ, ਉਸੇ ਤਰੀਕੇ ਨਾਲ ਤੁਸੀਂ ਕੱਟ ਲਿਆ, ਤੁਹਾਡਾ ਮਹਿੰਗਾ ਕੱਪੜਾ ਖਰਾਬ ਹੋਊਗਾ। ਇਹ ਬੱਚੇ ਦਾ 2 ਮੀਟਰ ਵੇਸਟ ਹੈਗਾ, ਕੋਈ ਗੱਲ ਨਹੀਂ, ਜੇ ਕੋਈ ਖੁੱਲ੍ਹਾ ਭੀੜਾ ਰਹਿ ਗਿਆ ਦੂਸਰੇ ਬੱਚੇ ਕਿਸੇ ਦੇ ਆਪਾਂ ਹੋਰ ਬੱਚੇ ਨੂੰ ਦੇ ਦਿੰਦੇ ਹਾਂ।
ਇਹਦਾ ਘੇਰਾ ਆਪਾਂ 10.5 ਤਿਆਰ ਰੱਖਣਾ ਜੀ, ਇਸ ਲਈ ਆਪਾਂ 12 ਇੰਚ ਇਹਦੀ ਚੌੜਾਈ ਰੱਖ ਲਾਂਗੇ। 12 ਰੱਖ ਸਕਦੇ ਹੋ, ਜੇ ਤੁਸੀਂ ਚੌੜੇ ਵੀ ਲੇੜੀਆਂ ਫੋਲਡ ਕਰਨੀਆਂ ਨੇ ਤਾਂ 12.5 ਰੱਖ ਸਕਦੇ ਹੋ, ਕਿਉਂਕਿ ਇਹਦੀਆਂ ਲੇੜੀਆਂ ਜਿੰਨੀਆਂ ਬਰੀਕ ਫੋਲਡ ਕਰਾਂਗੇ ਆਪਾਂ, ਸੋਹਣਾ ਉਨਾ ਜ਼ਿਆਦਾ ਲੱਗਦਾ ਗਾ। ਜਿਹੜੇ ਆਪਾਂ ਬਾਕੀ ਮੋਢੇ ਤੋਂ ਸਾਈਡ ਸਿਲਾਈ ਹੁੰਦੀ ਹੈ ਆਪਣੀ, ਉਹ 9.5 ਰੱਖਣੀ ਹੈ ਜੀ ਆਪਾਂ ਬੱਚੇ ਦੀ, ਛੋਟੇ ਬੱਚੇ ਦੀ 9.5 ਇਹ ਬਹੁਤ ਹੈ ਆਪਣੀ। ਜੇਕਰ ਵੱਡੀ ਵੀ ਜਿਵੇਂ ਲੇਡੀਜ਼ ਦੀ ਗੱਲ ਕਰੀਏ ਤਾਂ ਮਾਦਰੇ ਬੰਦੇ ਦੀ 14 ਤੋਂ ਸ਼ੁਰੂ ਹੋ ਕੇ 17 ਤੱਕ ਇਹ ਆਪਾਂ ਸਾਈਡ ਸਿਲਾਈ ਰੱਖ ਸਕਦੇ ਹਾਂ। ਕਈ ਵਾਰੀ ਕੋਈ ਇਹ ਹੁੰਦਾ, ਕੋਈ ਜ਼ਿਆਦਾ ਉੱਚੇ ਚਾਕ ਨਹੀਂ ਪਾਉਂਦਾ, ਅਗਲਾ ਸੋਚਦਾ ਲੰਬਾ ਵੀ ਹੁੰਦਾ, ਕੱਦ ਵੀ ਲੰਬਾ, ਉਹ ਅਗਲਾ ਸੋਚਦਾ ਵੀ ਮੇਰੇ ਭਾਈ ਚਾਕ ਨਾ ਉੱਚੇ ਰਹਿ ਜਾਣ, ਮੇਰੀ ਸਾਈਡ ਸਿਲਾਈ ਵੱਧ ਰੱਖਿਓ। ਫਿਰ ਆਪਾਂ ਉਸ ਹਿਸਾਬ ਨਾਲ ਵੱਧ ਰੱਖ ਸਕਦੇ ਹਾਂ। ਨਹੀਂ, ਸਾਈਡ ਸਿਲਾਈ ਦੀ ਜਿਹੜੀ ਨੋਰਮਲ ਲੈਂਥ ਹੁੰਦੀ ਹੈ ਨਾ, ਉਹ 15.5 ਇੰਚ ਨੋਰਮਲ ਹੈਗੀ, ਜਿਹੜੇ ਲੋਕ ਵੀ ਨੋਰਮਲ ਸੂਟ ਪਾਉਣਾ ਸ਼ੁਰੂ ਕਰਦੇ ਨੇ ਅਤੇ ਜਿਨ੍ਹਾਂ ਦਾ ਕੱਦ ਕਾਠ ਜਿਹੜਾ ਨੋਰਮਲ ਜਿਵੇਂ 5 ਫੁੱਟ 2 ਇੰਚ ਹੈਗਾ, ਤਾਂ ਉਹਨਾਂ ਦੇ ਇੰਨੀ ਕੁ ਜਿਹੜੀ ਸਾਈਡ ਸਿਲਾਈ ਰੱਖੀ ਜਾਂਦੀ ਹੈ। ਆਪਾਂ ਇਹਦਾ ਹੁਣ 9 ਦਾ ਸੈਂਟਰ ਜਿਹਾ ਕਰ ਲਿਆ। ਉੱਥੇ ਜਿਵੇਂ ਅੱਜ ਕੱਲ੍ਹ ਕੁੜਤੇ ਪਜਾਮਿਆਂ 'ਚ ਵੀ ਟਰੈਂਡ ਚੱਲ ਰਿਹਾ, ਥੋੜ੍ਹੀ ਜਿਹੀ ਕਮਰ ਤੋਂ ਸ਼ੇਪ ਦੇ ਦਿੰਦੇ ਹਾਂ, ਉਵੇਂ ਆਪਾਂ ਸ਼ੇਪ ਦੇ ਦਾਂਗੇ। ਅਤੇ ਉੱਥੇ ਤੱਕ ਆਪਾਂ ਸੈਂਟਰ ਦੀ ਨਿਸ਼ਾਨ ਤਾਂ ਲਾਇਆ, ਆਪਾਂ ਨੂੰ ਪੱਟੀ ਦਾ ਵੀ ਪਤਾ ਲੱਗ ਜੂ ਵੀ ਆਪਾਂ ਨੇ ਸੈਂਟਰ ਤੋਂ ਉੱਚੀ ਪੱਟੀ ਰੱਖਣੀ ਹੈ, ਨੀਵੀਂ ਨਹੀਂ, ਡਾਊਨ ਨਹੀਂ ਲੈ ਕੇ ਜਾਣੀ ਵੀ ਵਧੀਆ ਨਹੀਂ ਲੱਗਦੀ। ਜਿਹੜਾ ਆਪਾਂ ਗਲਾ ਰੱਖਣਾ 1.75 ਇੰਚ ਚੌੜਾ, ਦੋਨੋਂ ਗਲਿਆਂ ਦੀ ਚੌੜਾਈ 1.75 ਇੰਚ ਕਟਿੰਗ ਕਰਨੀ ਹੈ ਅਤੇ ਪਿਛਲਾ ਗਲਾ 2.25 ਇੰਚ, ਮੂਹਰਲਾ ਗਲਾ 3.5 ਇੰਚ। ਅਤੇ ਆਪਾਂ ਨੇ ਜਿੱਥੇ ਤੱਕ ਸੈਂਟਰ ਦੀ ਸਿਲਾਈ ਲਾਈ ਹੈਗੀ, ਉਹ ਤੋਂ 1 ਇੰਚ ਉੱਪਰ ਰੱਖ ਕੇ ਆਪਾਂ ਪੱਟੀ ਲਾਉਣੀ ਹੈ ਉਹਦੇ ਤੱਕ, ਐਡੀ ਜ਼ਿਆਦਾ ਵੱਡੀ ਪੱਟੀ ਨਹੀਂ ਵੀ ਆਪਾਂ ਨੇ ਲਾਉਣੀ। ਇੱਥੋਂ ਆਪਾਂ ਥੋੜ੍ਹੀ ਜਿਹੀ ਸ਼ੇਪ ਦੇ ਕੇ ਆਪਾਂ ਇਹਦੀ ਸਾਈਡ ਸਿਲਾਈ ਲਾ ਦਾਂਗੇ ਅਤੇ ਨੀਚੋਂ ਆਪਾਂ ਚਾਕ ਫੋਲਡ ਕਰਨੇ ਨੇ, ਘੇਰਾ ਫੋਲਡ ਕਰਨਾ ਗਾ। ਚਾਕ ਘੇਰਾ ਮੇਰੀਆਂ ਭੈਣਾਂ ਨੂੰ ਮੋੜਨਾ ਆਉਂਦਾ ਹੀ ਹੁੰਦਾ ਗਾ, ਹੈ ਨਾ, ਸਿੰਪਲ ਲੇੜੀ ਜਿਵੇਂ ਆਪਾਂ ਮੋੜਦੇ ਹਾਂ। ਇਹ ਤੁਸੀਂ ਕੱਲ੍ਹ ਦੀ ਕਲਾਸ 'ਚ ਆਪਾਂ ਇਹਦੀ ਅੱਗੇ ਸਿਲਾਈ ਦੱਸਾਂਗੇ। ਅੱਜ ਤੁਸੀਂ ਜੇ ਇਹਨੂੰ ਕਟਿੰਗ ਕਰਕੇ ਇੱਥੇ ਸਿਲਾਈਆਂ ਜਿਹੜੀਆਂ ਲੇੜੀਆਂ ਫੋਲਡ ਕਰਨੀਆਂ ਨੇ ਉਹ ਫੋਲਡ ਕਰ ਲਿਓ ਅਤੇ ਇਸ ਤੋਂ ਬਾਅਦ ਆਪਾਂ ਬਾਹਾਂ ਕਟਿੰਗ ਕਰਾਂਗੇ ਅਤੇ ਪਜਾਮਾ ਕਟਿੰਗ ਕਰਾਂਗੇ। ਤੁਸੀਂ ਪਜਾਮੇ ਦੀਆਂ ਵੀ ਲੇੜੀਆਂ ਫੋਲਡ ਕਰ ਲਿਓ ਕੱਲ੍ਹ ਤੱਕ ਅਤੇ ਜਿਹੜੀਆਂ ਬਾਹਾਂ ਨੇ, ਬਾਹਾਂ ਦੀ ਵੀ ਲੇੜੀ ਫੋਲਡ ਕਰ ਲਿਓ। ਇਹਦੇ ਨਾਲ ਤੁਹਾਡਾ ਅੱਧਾ ਕੰਮ ਨਿਬੜ ਜੂਗਾ। ਕੱਲ੍ਹ ਨੂੰ ਮੈਂ ਦੱਸੂੰਗੀ ਤੁਹਾਨੂੰ ਪੱਟੀ ਕਿਵੇਂ ਲਾਉਣੀ ਹੈ, ਗਲੇ 'ਤੇ ਰੇਵ ਲੀਰਾਂ ਕਿਵੇਂ ਲਾਉਣੀਆਂ ਨੇ, ਸਾਰਾ ਕੁਛ ਉਹ ਦੱਸੂੰਗੀ, ਬਾਹਾਂ ਕਿਵੇਂ ਜੜਨੀਆਂ ਨੇ, ਸਹੀ ਤਰੀਕਾ ਕੀ ਹੈ ਬਾਹਾਂ ਜੜਨ ਦਾ। ਆਪਾਂ ਕੱਲ੍ਹ ਨੂੰ ਇਹ ਚੀਜ਼ਾਂ ਬਾਰੇ ਤੁਹਾਨੂੰ ਦੱਸਾਂਗੇ। ਮੇਰੀ ਹਰ ਇੱਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੁਣ ਕੱਲ੍ਹ ਦਾ ਕੰਮ ਵੀ ਦੱਸ ਦਿਆ ਕਰੂੰਗੀ ਵੀ ਕੱਲ੍ਹ ਨੂੰ ਆਪਾਂ ਨੇ ਕੀ ਕਰਨਾ ਗਾ, ਜਿੱਥੋਂ ਤੱਕ ਮੇਰੀ ਕੋਸ਼ਿਸ਼ ਹੋਇਆ ਕਰੂਗੀ। ਇਸ ਲਈ ਭੈਣੋ ਸਾਰੀ ਵੀਡੀਓ ਜ਼ਰੂਰ ਦੇਖ ਲਿਆ ਕਰਿਓ।
ਤੇ ਇੱਥੋਂ ਆਪਾਂ ਨੇ ਦੇਖੋ ਕੋਈ ਕਿਸੇ ਪਾਸਿਓਂ ਘੱਟ ਵੱਧ ਕੱਪੜਾ ਨਹੀਂ ਲੈਣਾ। ਫਰੰਟ ਪੱਲੇ ਦੀ ਆਪਾਂ ਨੇ ਪੱਟੀ ਦੀ ਕਟਿੰਗ ਕਰ ਦੇਣੀ ਹੈ। 5 ਇੰਚ, 4.5 ਇੰਚ ਤੱਕ ਤੁਸੀਂ ਕੱਟ ਲਾ ਦੇਣਾਗਾ। ਸੈਂਟਰ 'ਚ ਕੱਟ ਲਾ ਲਿਆ। ਕੱਲ੍ਹ ਨੂੰ ਆਪਾਂ ਇੱਥੇ ਪੱਟੀ ਜੜਾਂਗੇ ਬਟਨ ਕਾਜ ਵਾਲੀ, ਤੇ ਉਹ ਤੁਹਾਨੂੰ ਕੱਲ੍ਹ ਨੂੰ ਦੱਸੂਗੀ। ਜੇਕਰ ਅੱਜ ਆਪਾਂ ਸਾਰੀ ਵੀਡੀਓ ਅੱਜ ਬਣਾਉਂਦੇ ਆ ਤਾਂ ਆਪਣੀ ਵੀਡੀਓ ਹੈ ਜਿਹੜੀ ਬਹੁਤ ਜ਼ਿਆਦਾ ਲੰਬੀ ਬਣ ਜਾਂਦੀ ਹੈ। ਵੀਡੀਓ ਤਾਂ ਮੇਰੀ ਜਿਵੇਂ ਹੁਣ ਜੇ ਮੈਂ 15 ਮਿੰਟ ਦੀ ਵੀਡੀਓ ਪਾਤੀ ਤਾਂ ਉਹਦੇ ਵਿੱਚੋਂ ਸਾਰੀ 3 ਜਾਂ 4 ਮਿੰਟ ਵੀਡੀਓ ਦੇਖੀ ਜਾਂਦੀ ਹੈ, ਸਕਿੱਪ ਕਰਕੇ ਦੇਖ ਲੈਂਦੇ ਹੋ, ਫਿਰ ਤੁਸੀਂ ਮੈਨੂੰ ਕਮੈਂਟ ਕਰਦੇ ਹੋ ਵੀ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਆਈ। ਇਸ ਲਈ ਜੀ ਮੈਨੂੰ ਤਾਂ ਇਹ ਹੁੰਦਾ ਵੀ ਮੈਂ ਜੇ ਜਿੰਨਾ ਕੁ ਵੀ ਮੈਨੂੰ ਆਉਂਦਾ ਗਾ, ਉਨਾ ਕੁ ਮੈਂ ਤੁਹਾਨੂੰ ਜਿੰਨਾ ਹੋ ਸਕੇ ਸਹੀ ਢੰਗ ਨਾਲ ਸਮਝਾਵਾਂ, ਜਿੰਨਾ ਕੁ ਵੀ ਮੈਨੂੰ ਆਉਂਦਾ ਗਾ, ਕਿਉਂਕਿ ਕੋਈ ਵੀ ਬੰਦਾ ਪਰਫੈਕਟ ਨਹੀਂ ਹੁੰਦਾ। ਜੇ ਤਾਂ ਦੇਖੋ ਇਹ ਬਾਹਾਂ ਦੀ ਵਾਰੀ ਆ ਗਈ ਜੀ, ਜੇ ਤਾਂ ਆਪਣੇ ਇੱਧਰ ਕੰਨੀ ਵਾਲੀ ਸਾਈਡ ਹੈਗੀ ਆ, ਮੇਰੇ ਕੱਪੜੇ ਦੀ ਕੰਨੀ ਫਟੀ ਹੋਈ ਹੈ, ਜੇ ਤਾਂ ਕੰਨੀ ਵਾਲੀ ਸਾਈਡ ਹੈਗੀ ਆ ਤਾਂ ਜਿਹੜਾ ਬੰਗਾਲੀ ਜਾਂ ਕੁੜਤਾ ਪਜਾਮਾ night suit ਵਾਂਗੂ ਹੁੰਦਾ, ਉਹਦੀਆਂ ਕੰਨੀਆਂ ਵਾਲੀਆਂ ਸਾਈਡਾਂ ਤੋਂ ਹੀ ਬਾਹਾਂ ਫੋਲਡ ਨਹੀਂ ਕਰੀਆਂ ਹੁੰਦੀਆਂ, ਆਡੀਆਂ ਕੱਟੀਆਂ ਹੁੰਦੀਆਂ ਨੇ। ਇਸ ਲਈ ਜੀ ਇਹਦੇ ਕੰਨੀ ਹੈ ਨਹੀਂ, ਆਪਾਂ ਸਿੱਧੇ ਲੋਟ ਬਾਹਾਂ ਕੱਟਾਂਗੇ। 9 ਇੰਚ ਬਾਂਹ ਆਪਾਂ ਨੂੰ ਤਿਆਰ ਚਾਹੀਦੀ ਹੈ। ਆਪਾਂ ਨੇ 10 ਇੰਚ ਕੱਪੜਾ ਤਾਰ ਲਿਆ। ਬਾਕੀ ਇਹ ਹੈ ਜੀ, ਛੋਟੇ ਬੱਚੇ ਦੀ ਬਾਂਹ ਜੇ ਇੰਚ ਕੁ ਉੱਚੀ ਵੀ ਰਹਿ ਜੂਗੀ ਤਾਂ ਵੀ ਠੀਕ ਹੈ। ਅੱਧੀਆਂ ਬਾਹਾਂ ਦਾ ਆਪਾਂ ਇਸ ਲਈ ਨਹੀਂ ਬਣਾ ਰਹੇ ਵੀ ਨੈਟ ਸੂਟ ਜੇ ਵਾਂਗੂ ਬਣ ਗਿਆ, ਰਾਤ ਨੂੰ ਮੱਛਰ ਵਗੈਰਾ ਹੁੰਦਾ ਬੱਚੇ ਦੇ, ਉਦੋਂ ਪਾਇਆ ਜਾਂਦਾ ਗਾ। ਵੀ ਜੇ ਥੋੜ੍ਹੀਆਂ ਜਿਹੀਆਂ ਬੱਚੇ ਦੀਆਂ ਜੇ 9 ਇੰਚ ਤਿਆਰ ਹੈ, ਜੇ 8 ਵੀ ਰਹਿ ਜੂਗੀ ਤਾਂ ਵੀ ਕੋਈ ਚੱਕਰ ਨਹੀਂ ਜੀ, ਬੱਚਾ ਸਗੋਂ ਲਵੇੜਦਾ ਨਹੀਂ ਵੀ, ਪਰ ਅੱਧੀਆਂ ਬਾਹਾਂ ਸਹੀ ਨਹੀਂ ਰਹਿੰਦੀਆਂ। ਗਰਮੀਆਂ ਦੇ ਵਿੱਚ ਹਮੇਸ਼ਾ ਬੱਚੇ ਨੂੰ ਕਵਰ ਕਰਕੇ ਰੱਖਣਾ ਚਾਹੀਦਾ, ਲੂੰ ਵਗੈਰਾ ਨਹੀਂ ਲੱਗਦੇ। ਤੇ ਆਪਾਂ ਇੱਥੋਂ 1.75 ਇੰਚ ਅੰਦਰ ਨੂੰ ਕਾਟ ਪਾਉਣੀ ਹੈਗੀ ਤੇ ਇੱਥੋਂ ਆਪਾਂ ਹਲਕੀ ਜਿਹੀ ਸ਼ੇਪ ਦੇ ਦੇਣੀ ਹੈਗੀ। ਫਰੰਟ ਦਾ ਜਿਹੜਾ ਇਹਨਾਂ ਦੀ ਬਾਂਹ ਦੀ ਮੂਹਰੀ ਹੈ, ਆਪਾਂ ਨੇ 4.5 ਰੱਖਣੀ ਹੈ। ਜੇ 4 ਰੱਖਣੀ ਹੈ ਤਾਂ 5 ਕੱਟ ਲਓ, ਜੇ 4.5 ਰੱਖਣੀ ਹੈ ਤਾਂ 5.5 ਰੱਖ ਲਓ। ਉਹ ਬੱਚੇ ਦੇ ਤੁਹਾਨੂੰ ਆਪਦੇ ਹਿਸਾਬ ਨਾਲ ਪਤਾ ਲੱਗ ਜੂ ਵੀ ਬੱਚਾ ਭਾਰੀ ਹੈ ਜਾਂ ਪਤਲਾ। ਆਪਾਂ ਨੇ ਬਾਂਹ ਦੀ ਮੂਹਰੀ ਕੋਲੋਂ ਕੱਟ ਲਾ ਦੇਣਾ ਜੀ, ਵੀ ਇੱਥੋਂ ਆਪਾਂ ਮੂਹਰੀ ਫੋਲਡ ਕਰਨੀ ਹੈ। ਇਸ ਤੋਂ ਬਾਅਦ ਦੇਖੋ ਮੋਢੇ ਦੀ ਕਾਟ ਮੈਂ ਤੁਹਾਨੂੰ ਦੱਸੀ ਹੈ ਵੀ ਜ਼ਿਆਦਾ ਡੂੰਘੀ ਨਹੀਂ ਹੁੰਦੀ, 1.75 ਇੰਚ ਦੀ ਆਪਾਂ ਨੇ 2 ਇੰਚ ਦੀ ਕਾਟ ਪਾਈ ਹੈ। ਇੱਥੋਂ ਆਪਾਂ ਹਲਕੀ ਜਿਹੀ ਬਾਹਰ ਨੂੰ ਗੋਲ ਸ਼ੇਪ ਦੇ ਕੇ ਮੋਢਾ ਕਟਿੰਗ ਕਰ ਦਾਂਗੇ। ਤੇ ਦੋਨੋਂ ਫਰੰਟ ਦੀ ਕਾਟ ਜਿਹੜੀ ਆਪਾਂ ਨੇ ਪਾਉਣੀ ਆ, ਉਹ ਸਿਰਫ ਸੂਤ ਭਰ ਜੀ ਦੀ ਪਾਉਣੀ ਹੈ, ਕਿਉਂਕਿ ਜਿਹੜਾ ਨਾਪ ਹੈ ਬਹੁਤ ਛੋਟਾ ਹੈਗਾ। ਜੇ ਤੇ ਆਪਾਂ 1 ਇੰਚ ਦੀ ਕਾਟ ਪਾ ਦਈਏ ਤਾਂ ਉਹ ਬਿਲਕੁਲ ਸਹੀ ਨਹੀਂ ਰਹੂ, ਖਿੱਚ ਮਾਰੀ ਜਾਊਗੀ। ਤੇ ਇਹ 'ਤੇ ਆਪਾਂ ਸੈਂਟਰ 'ਚ ਕੱਟ ਲਾ ਦਾਂਗੇ। ਇਹ ਤੁਹਾਨੂੰ ਬਾਹਾਂ ਜੜਨੀਆਂ ਵੀ ਕੁੜਤੇ ਪਜਾਮੇ ਦੀਆਂ ਮੈਂ ਸਹੀ ਤਰੀਕੇ ਨਾਲ ਦੱਸੂੰਗੀ। ਤੇ ਇਹਦੇ ਪੁੱਠ ਸਿੱਧ ਦਾ ਵੀ ਨਿਸ਼ਾਨ ਆਪਾਂ ਲਾ ਦਾਂਗੇ, ਕਿਉਂਕਿ ਇਹ ਬਾਹਾਂ ਇਹ ਨਾ ਹੋਵੇ ਵੀ ਆਪਾਂ ਫਰੰਟ ਕਾਟ ਪਾਈ ਹੋਈ ਆ, ਆਪਾਂ ਦੂਜੇ ਪੱਲੇ ਤੇ ਅੱਗੇ ਵਾਲਾ ਫਰੰਟ ਕਾਟ ਵਾਲਾ ਪਿੱਛੇ ਜੜ ਦਈਏ। ਇਸ ਲਈ ਮੈਂ ਦੋਨਾਂ ਤੇ ਵੀ ਬੈਕ ਫਰੰਟ ਪੁੱਠੇ ਸਿੱਧੇ ਦੀ ਨਿਸ਼ਾਨ ਲਾਤੇ ਮਾਰਕਰ ਨਾਲ। ਤੇ ਹੁਣ ਆ ਗਈ ਵਾਰੀ ਜੀ ਪਜਾਮੇ ਦੀ। ਪਜਾਮਾ ਮੈਂ ਕੱਲ੍ਹ ਤੁਹਾਨੂੰ ਨਿੱਕਰ ਕੱਟਣੀ ਦੱਸੀ ਸੀਗੀ, ਉਸੇ ਤਰੀਕੇ ਨਾਲ ਪਜਾਮਾ ਕੱਟਣਾ। ਇੱਕ ਤਾਂ ਹੁੰਦਾ ਪੈਂਟ ਕਾਟ ਦਾ ਪਜਾਮਾ, ਜਿਹੜਾ ਪੈਂਟ ਕਾਟ ਦਾ ਪਜਾਮਾ ਹੁੰਦਾ ਉਹਦੇ ਚਾਰ ਪੱਲੇ ਕੱਟੇ ਜਾਂਦੇ ਨੇ। ਜਿਹੜਾ ਇਹ ਆਪਾਂ ਨਾਪ ਕੱਟ ਰਹੇ ਹਾਂ, ਇਹ ਬਹੁਤ ਛੋਟਾ ਹੈਗਾ। ਦੇਖੋ, ਇਹ 15 ਇੰਚ ਚੌੜਾਈ ਬਣਦੀ ਹੈ। ਜੇਕਰ ਇਹ ਕੰਨੀ ਨਾਲ ਹੀ ਹੁੰਦੀ ਤਾਂ ਮੈਂ ਇਸੇ ਤਰ੍ਹਾਂ ਇਹਨੂੰ ਫੋਰ ਫੋਲਡ ਕਰਕੇ ਕੱਟ ਲੈਂਦੀ, ਪਰ ਛੋਟੇ ਬੱਚੇ ਦਾ ਜੀ ਆਪਾਂ ਟਾਈਟ ਨਹੀਂ ਬਣਾਉਣਾ, ਥੋੜ੍ਹਾ ਜਿਹਾ ਲੂਜ ਹੀ ਰੱਖਣਾ ਗਾ, ਕਿਉਂਕਿ ਬੱਚੇ ਰੁੜਦੇ ਵੀ ਨੇ, ਹੈ ਨਾ, ਭੱਜਦੇ ਵੀ ਨੇ, ਫਿਰ ਖਿੱਚ ਨਹੀਂ ਮਾਰਦਾ ਕੱਪੜਾ। ਇਸ ਲਈ ਆਪਾਂ ਦੂਸਰੇ ਲੋਟ ਇਹਨੂੰ ਡਬਲ ਫੋਲਡ ਕਰ ਲਿਆ ਆਪਾਂ ਨੇ। ਦੇਖੋ, ਹੁਣ ਇਹਨੂੰ ਮੈਂ ਦੋ ਦੂਹਰਾ ਕਰ ਲਿਆ, ਦੂਹਰਾ ਕਰਕੇ ਦੇਖੋ ਦੋ ਪੱਲੇ ਅੱਧ ਚੋਂ ਫੋਲਡ ਕਰ ਲਏ। ਇਹ ਆਪਣੇ ਦੋ ਪੱਲੇ ਹੋ ਗਏ, ਇੱਕ ਉਧਰਲੀ ਸਾਈਡ ਦੇ ਪੱਟ ਵਾਲਾ ਪਜਾਮਾ ਹੋ ਵੀ ਸਾਈਡ ਹੋ ਗਈ, ਇੱਕ ਦੂਜੇ ਪੱਟ ਹੋ ਗਿਆ। ਇਹ ਆਪਾਂ ਦੋਨੋਂ ਲੈ ਲਏ। ਇਸ ਚੀਜ਼ ਦਾ ਵੀ ਤੁਸੀਂ ਧਿਆਨ ਰੱਖਿਓ, ਕਈ ਵਾਰੀ ਆਪਾਂ ਫੋਰ ਫੋਲਡ ਕਰਕੇ ਕੱਟਣ ਲੱਗ ਜਾਂਦੇ ਹਾਂ ਵੀ ਇਹ ਦੋ ਚੀਜ਼ਾਂ ਆਪਾਂ ਨੇ ਦੂਹਰੀ ਦੂਹਰੀ ਕੀਤੀ ਹੋਈ ਹੈ। ਅਤੇ ਆਪਾਂ ਜੇ ਇਹਨਾਂ ਦਾ ਜਿਵੇਂ 10.5 ਘੇਰਾ ਰੱਖਿਆ ਤਾਂ ਇਹਨਾਂ ਦਾ ਜਿਹੜਾ ਕਮਰ ਕੋਲੋਂ ਆਪਣਾ ਕੱਪੜਾ ਚਾਹੀਦਾ ਆਪਾਂ ਨੂੰ ਲਾਸਟਿਕ ਪਾਉਣ ਵੇਲੇ, ਤਾਂ ਉਹ 12, 12.5 ਇੰਚ ਤਿਆਰ ਚਾਹੀਦਾ, ਕਿਉਂਕਿ ਜੇ ਆਪਾਂ 10.5 ਇਹਦੀ ਉੱਤੋਂ ਰੱਖ ਲੈਂਦੇ, ਉਨਾ ਹੀ ਘੇਰਾ ਗਾ, ਫਿਰ ਉਹ ਬੱਚੇ ਦੇ ਲਾਸਟਿਕ ਵੀ ਪਊਗੀ, ਥੋੜ੍ਹਾ ਜਿਹਾ ਖੁੱਲ੍ਹਾ ਵੀ ਹੋਣਾ ਚਾਹੀਦਾ ਬੈਠਣ ਵੇਲੇ। ਇਹਦੀ ਆਪਾਂ ਲੰਬਾਈ ਰੱਖਣੀ ਹੈ ਜੀ 14 ਅਤੇ ਇਹਦੀ ਜਿਹੜੀ ਚੌੜਾਈ ਹੈਗੀ ਉਹ 12.5, ਆਪਣੀ ਝੋਲੀ ਦੇ ਵੀ ਕਾਟ ਪਾ ਕੇ ਜਿਹੜਾ 2 ਇੰਚ ਦੀ ਕਾਟ ਪਾਉਂਦੇ ਹਾਂ ਉਹ ਚਾਹੀਦਾ। ਇਸ ਲਈ ਆਪਾਂ ਨੂੰ ਚਾਹੀਦਾ ਲਗਭਗ 16-17 ਇੰਚ ਕੱਪੜਾ। ਇਹਦੀ ਆਪਾਂ ਜਿਹੜੀ ਮੂਹਰੀ ਰੱਖਣੀ ਹੈ ਉਹ 5 ਰੱਖਣੀ ਹੈ ਅਤੇ ਆਪਾਂ 6 ਇੰਚ 'ਤੇ ਕਟਿੰਗ ਕਰ ਲਾਂਗੇ। ਤੁਸੀਂ ਮੂਹਰੀ ਦਾ ਵੀ ਆਪਾਂ ਹੈ ਨਾ ਵੀ 5, 4 ਵੀ ਰੱਖ ਸਕਦੇ ਹਾਂ ਜੇਕਰ ਛੋਟੀ ਮੂਹਰੀ ਦਾ ਬਣਾਉਣਾ, ਪਰ 5 ਸਹੀ ਹੈ ਜੀ, ਬਿਲਕੁਲ ਨੋਰਮਲ ਜਾਂ ਕੋਈ ਜ਼ਿਆਦਾ ਨਹੀਂ ਹੈਗੀ 5। ਇਸ ਤੋਂ ਬਾਅਦ ਆਪਾਂ ਨੇ ਉੱਥੋਂ ਜਿੱਥੋਂ ਆਪਾਂ ਨੇ ਫੋਲਡ ਕਰਨਾ ਉੱਥੇ ਨਿਸ਼ਾਨ ਲਾ ਲਏ ਵੀ ਇੱਥੋਂ ਆਪਾਂ ਨੇ ਮੂਹਰੀ ਹੈ ਜਿਹੜੀ ਉਹ ਫੋਲਡ ਕਰਨੀ ਹੈ। ਇਹ ਦੇਖੋ, ਮੈਂ ਨਿਸ਼ਾਨ ਲਾਤਾ। ਹੁਣ ਆਪਾਂ ਨੇ ਇਹ ਤੋਂ 14 ਇੰਚ ਪਜਾਮਾ ਤਿਆਰ ਰੱਖਣਾ, 14 ਇੰਚ 'ਤੇ ਨਿਸ਼ਾਨ ਲਾਤਾ। 2 ਇੰਚ ਆਪਾਂ ਫੇਰ ਉੱਪਰ ਲਾ ਦਾਂਗੇ ਉਹਦਾ। ਆਪਾਂ ਨੇ ਭਾਵੇਂ ਤੁਸੀਂ ਨਾਲਾ ਪਾਓ, ਭਾਵੇਂ ਲਾਸਟਿਕ ਪਾਓ, 2 ਇੰਚ ਕੱਪੜਾ ਆਪਾਂ ਨੇ ਨੇਫੇ 'ਚ ਫੋਲਡ ਕਰਨਾ। 14 ਇੰਚ ਆਪਾਂ ਨੇ ਤਿਆਰ ਵਾਲਾ ਰਹਿ ਗਿਆ। ਅਤੇ ਇੱਥੋਂ ਆਪਾਂ ਨੇ ਜਿਹੜੀ ਰੱਖਣੀ ਹੈ ਜੀ ਝੋਲੀ, ਉਹ 6.5 ਇੰਚ ਰੱਖਣੀ ਹੈਗੀ। 6.5 ਇੰਚ ਝੋਲੀ ਬਹੁਤ ਹੈ ਜੀ ਬੱਚੇ ਦੀ। 2 ਇੰਚ ਆਪਾਂ ਅੰਦਰ ਨੂੰ ਐਲ ਬਣਾ ਲੈਣੀ ਹੈ, 2 ਇੰਚ ਅੰਦਰ ਨੂੰ ਕਾਟ ਪਾਤੀ। ਇੱਕ ਤਾਂ ਹੁੰਦੀ ਹੈ ਦੇਖੋ ਜੀ ਇਹ ਸਿੱਧਾ ਜਿਹਾ ਹੀ ਪਜਾਮਾ ਕੱਟਤਾ, ਇਹਦੀ ਸ਼ੇਪ ਥੋੜ੍ਹੀ ਜਿਹੀ ਵਧੀਆ ਨਹੀਂ ਲੱਗਦੀ, ਜਿਵੇਂ ਮੈਂ ਇੱਥੋਂ ਬਸ ਸਲਵਾਰ ਵਾਂਗੂ ਮਿਲਾਤਾ। ਅਤੇ ਆਪਾਂ ਜਿਹੜੀ ਝੋਲੀ ਵਾਲੀ ਕਾਟ ਪਾਉਣੀ ਹੈ ਉਹ ਵੀ ਆਪਾਂ ਹਲਕੀ ਹਲਕੀ ਸ਼ੇਪ ਬਾਹਰ ਨੂੰ ਦੇਣੀ ਹੈ, ਇੱਕਦਮ ਗੋਲਾਈ ਦੇ ਕੇ ਨਹੀਂ ਕੱਟਣਾ। ਇੱਕ ਦੇਖੋ ਹੁੰਦਾ ਵੀ ਜਿਵੇਂ ਸਿੱਧਾ ਹੀ ਪਾਤਾ, ਇੱਕ ਥੋੜ੍ਹੀ ਜਿਹੀ ਅੰਦਰ ਨੂੰ ਸ਼ੇਪ ਦੇ ਕੇ ਪਜਾਮਾ ਕੱਟਿਆ ਹੁੰਦਾ, ਉਹ ਮੈਂ ਤੁਹਾਨੂੰ ਸ਼ੇਪ ਦੇ ਕੇ ਦਿਖਾਉਂਗੀ। ਉਹ ਸ਼ੇਪ ਵਾਲਾ ਪਜਾਮਾ ਜ਼ਿਆਦਾ ਸੋਹਣਾ ਲੱਗਦਾ ਜੀ। ਆਪਾਂ ਇੱਕ ਵਾਰੀ ਤਾਂ ਇਹ ਨਿਸ਼ਾਨ ਲਾ ਲਿਆ ਅਤੇ ਇਹਦੀਆਂ ਆਪਾਂ ਕਾਟਾਂ ਪਾ ਦਾਂਗੇ, ਫਿਰ ਤੁਹਾਨੂੰ ਮੈਂ ਉਹ ਸ਼ੇਪ ਦੇ ਕੇ ਦਿਖਾਉਂਗੀ। ਉਹ ਬਹੁਤ ਸੋਹਣੀ ਲੱਗਦੀ ਹੈ ਪਜਾਮਾ ਉਹਦਾ ਕੱਟਿਆ ਹੋਇਆ, ਬਣਾਇਆ ਹੋਇਆ ਵੀ ਵਧੀਆ ਲੱਗਦਾ ਗਾ। ਅਤੇ ਆਪਾਂ ਇੱਥੋਂ ਝੋਲੀ ਵਾਲੀ ਕਾਟ ਪਾ ਕੇ ਜਿਹੜੀ ਆਪਣੇ ਪਜਾਮੇ ਦੀਆਂ ਜਿਹੜੀਆਂ ਸਾਰੀਆਂ ਕਾਟਾਂ ਨੇ ਉਹ ਪਾ ਕੇ ਕਟਿੰਗ ਕਰ ਲਾਂਗੇ। ਇਹ ਜੀ ਆਪਣਾ ਬਸ ਪਜਾਮਾ ਕਟਿੰਗ ਹੋ ਗਿਆ। ਬਾਹਲਾ ਟਾਈਮ ਨਹੀਂ ਲੱਗਦਾ ਕੁੜਤੇ ਪਜਾਮੇ 'ਤੇ। ਪਹਿਲਾਂ ਆਪਾਂ ਨੂੰ ਲੱਗਦਾ ਹੁੰਦਾ ਵੀ ਪਤਾ ਨਹੀਂ ਕਿੰਨਾ ਕੁ ਔਖਾ ਹੋਊ। ਕੱਲ੍ਹ ਦੀ ਕਲਾਸ 'ਚ ਤੁਸੀਂ ਇਹ ਫੋਲਡ ਕਰਕੇ ਲੈ ਕੇ ਆਉਣਾ, ਜਿਵੇਂ ਉੱਪਰੋਂ ਝੋਲੀ ਦੀਆਂ ਸਿਲਾਈਆਂ ਲਾ ਲੈਣੀਆਂ ਨੇ, ਨੀਚੋਂ ਪਜਾਮਾ ਫੋਲਡ ਕਰ ਲੈਣਾ ਗਾ ਅਤੇ ਇਹ ਵਾਲੀ ਸਿਲਾਈ ਲਾ ਲੈਣੀ ਹੈ। ਇਹ ਵਾਲੀ ਸਿਲਾਈ ਦੇਖੋ ਜੀ, ਮੈਂ ਐਂ ਕਹਿੰਦੀ ਹਾਂ ਵੀ ਜਿਵੇਂ ਥੋੜ੍ਹੀ ਜਿਹੀ ਮੈਂ ਅੰਦਰ ਨੂੰ ਗੋਲਾਈ ਦੇ ਕੇ, ਜਿਹੜਾ ਆਪਾਂ ਨੇ ਸਿੱਧੀ ਨਿਸ਼ਾਨ ਲਾਇਆ ਤੇ ਉਹ ਤੋਂ ਅੰਦਰ ਨੂੰ ਥੋੜ੍ਹੀ ਜਿਹੀ ਹਲਕੀ ਜਿਹੀ ਸ਼ੇਪ ਦੇਤੀ। ਇਹ ਆਪਣੇ ਜਿਵੇਂ ਕਿ ਜਿੱਥੋਂ ਆਪਾਂ ਬਹਿੰਦੇ ਆਂਗੇ ਉੱਥੋਂ ਥੋੜ੍ਹਾ ਜਿਹਾ ਖੁੱਲ੍ਹਾ ਹੋ ਗਿਆ, ਲੱਤਾਂ ਦੀ ਜਿਵੇਂ ਆਪਾਂ ਵੀ ਨੀਚੋਂ ਭੀੜਾ ਹੋ ਗਿਆ। ਉਹ ਆਪਣਾ ਬਹੁਤ ਸੋਹਣਾ ਪਜਾਮਾ ਚੂੜੀਦਾਰ ਜੇ ਪਜਾਮੇ ਵਾਂਗੂ ਜੇ ਬਣ ਜਾਂਦਾ ਗਾ। ਵੀ ਬੱਚਿਆਂ ਦੇ ਤਾਂ ਚਲੋ ਬਾਹਲਾ ਚੂੜੀਦਾਰ ਨਹੀਂ ਪਾ ਸਕਦੇ ਆਪਾਂ, ਪਰ ਖੁੱਲ੍ਹਾ ਵੀ ਵਧੀਆ ਬਣ ਜਾਂਦਾ ਗਾ, ਜਿਵੇਂ ਆਪਣੇ ਸਿਆਣੇ ਬੰਦਿਆਂ ਦੇ ਪਾਇਆ ਹੁੰਦਾ ਗਾ। ਇਸ ਤਰੀਕੇ ਨਾਲ ਆਪਾਂ ਨੇ ਪਜਾਮੇ ਦੀ ਕਟਿੰਗ ਕਰ ਲੈਣੀ ਹੈਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬ ਵੀ ਕਰ ਦਿਆ ਕਰਿਓ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਨੂੰ ਤੁਹਾਨੂੰ ਸਿਲਾਈ ਕਰਨਾ ਦੱਸਾਂਗੇ। ਘੇਰੇ ਜਿਹੜੇ ਲੇੜੀਆਂ ਮੈਂ ਤੁਹਾਨੂੰ ਦੱਸੀਆਂ ਨੇ, ਇੰਨੀਆਂ ਕੁ ਤੁਸੀਂ ਪਹਿਲਾਂ ਫੋਲਡ ਕਰਕੇ ਰੱਖਿਓ, ਕਿਉਂਕਿ ਮੈਂ ਵੀ ਪਹਿਲਾਂ ਫੋਲਡ ਕਰਕੇ ਰੱਖੂੰਗੀ। ਧੰਨਵਾਦ ਜੀ।